ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਬਠਿੰਡੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਲੋਂ ਵੀਰ ਲੱਖਾ ਸਿੰਘ ਸਿਧਾਣਾ ਚੋਣ ਲੜ ਰਹੇ ਨੇ ਐਮਪੀ ਦੀ। ਇਹ ਵੀਰ ਲੱਖਾ ਸਿੰਘ ਸਿਧਾਣਾ ਪੰਜਾਬ ਦੀ ਆਵਾਜ਼ ਹੈ, ਜੋ ਸਾਡੇ ਲੰਬੇ ਸਮੇਂ ਤੋਂ, ਪਿਛਲੇ ਕਾਫੀ ਸਮੇਂ ਤੋਂ ਬਈ ਲੱਖਾ ਸਿੰਘ ਸਿਧਾਣਾ ਪੰਜਾਬੀ ਮਾਂ ਬੋਲੀ ਲਈ, ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜਦੇ ਆ ਰਹੇ ਆ। ਜਦੋਂ ਆਪਾਂ ਇਹ ਸਾਡੇ ਮਹਿੰਦਰ ਸਿੰਘ ਜੀ ਖਾਲਸਾ, ਜੋ ਕਿ ਇੱਥੋਂ ਦਫ਼ਤਰ ਦੇ ਇੰਚਾਰਜ ਨੇ, ਜਿਹੜਾ ਕਿ ਕੱਲ ਭੁੱਚੋ ਤੋਂ ਰੋਡ ਸ਼ੋਅ ਆਰੰਭ ਕੀਤਾ ਜਾਣਾ, ਉਹਦੇ ਬਾਰੇ ਸਾਰੀ ਜਾਣਕਾਰੀ ਦੇਣਗੇ। ਨਾਲ ਹਰਫੂਲ ਸਿੰਘ ਜੀ ਖਾਲਸਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਨੇ, ਸਾਡੇ ਬੜੇ ਸਤਿਕਾਰਯੋਗ ਡਾਕਟਰ ਸਾਹਿਬ, ਡਾਕਟਰ ਪ੍ਰਗਟ ਸਿੰਘ ਜੀ, ਜੋ ਕਿ ਪਹਿਲੇ ਦਿਨ ਤਿਆਰੀ ਕਰਾ ਰਹੇ ਨੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਮਤਲਬ ਕਿ ਮਹਿੰਦਰ ਸਿੰਘ ਜੀ ਖਾਲਸਾ, ਜੋ ਕਿ ਇੱਥੋਂ ਦਫ਼ਤਰ ਦੇ ਇੰਚਾਰਜ ਨੇ, ਇਹ ਰੋਡ ਸ਼ੋਅ ਦੀ ਰੂਪਰੇਖਾ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡਾ ਹਲਕਾ ਦੇ ਵੋਟਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 29 ਤਰੀਕ ਨੂੰ ਆਪਣਾ ਮਾਰਚ ਚੱਲ ਰਿਹਾ ਹੈ, ਰੋਡ ਮਾਰਚ ਚੱਲ ਰਿਹਾ ਹੈ, ਉਹਦੇ ਵਿੱਚ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਹੈ। ਉਹ ਮਾਰਚ ਹੈ ਜਿਹੜਾ ਭੁੱਚੋ ਤੋਂ ਲੈ ਕੇ ਨਥਾਣਾ ਹੁੰਦਾ ਹੋਇਆ, ਗੋਨਿਆਣਾ ਹੁੰਦਾ ਹੋਇਆ, ਬਠਿੰਡਾ ਹੁੰਦਾ ਹੋਇਆ, ਇਹ ਲੰਬੀ ਬੰਦ ਪਹੁੰਚੇਗਾ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਸਤਿਕਾਰਯੋਗ ਪੰਜਾਬ, ਪੰਜਾਬ ਨੂੰ ਪਿਆਰ ਕਰਨ ਵਾਲੇ ਜੁਝਾਰੂ ਯੋਧਿਓ, ਬਹੁਤ ਹੀ ਥੋੜੇ ਦਿਨ ਬਚੇ ਨੇ, 3-4 ਦਿਨ ਹੋਰ ਨੇ, ਹੰਭਲਾ ਮਾਰੋ। ਕੱਲ ਨੂੰ ਆਪਾਂ, ਜਿਵੇਂ ਕਿ ਤੁਹਾਨੂੰ ਖਾਲਸਾ ਜੀ ਨੇ, ਵੀਰ ਸਿਮਰਨ ਜੀ ਨੇ ਦੱਸਿਆ ਕਿ ਬਹੁਤ ਵੱਡਾ ਵਿਸ਼ਾਲ ਮਾਰਚ, ਇੱਕ ਰੋਡ ਸ਼ੋਅ ਕਰਨ ਜਾ ਰਹੇ ਹਾਂ, ਜਿਹੜਾ ਸਵੇਰੇ 8:30 ਵਜੇ ਤੋਂ ਭੁੱਚੋ ਅਨਾਜ ਮੰਡੀ ਦੇ ਵਿੱਚੋਂ ਚੱਲ ਕੇ ਜਿਹੜਾ ਆਪਾਂ ਪੰਨੀ ਵਾਲਾ ਫੱਤਾ ਲੰਬੀ ਹੁੰਦਾ ਆਇਆ, ਉੱਥੇ ਜਾ ਕੇ ਉਹਦੀ ਸ਼ਾਮ ਨੂੰ ਸਮਾਪਤੀ ਕਰਨੀ ਹੈ। ਜੋ ਵਿਚਲਾ ਸਾਰਾ ਰਸਤਾ ਵਾਇਆ ਬਠਿੰਡਾ, ਨਰੂਆਣਾ, ਘੁੱਦਾ, ਲੰਬੀ, ਕਬਰ ਵਾਲਾ, ਬੋਦੀ ਵਾਲਾ ਹੁੰਦਾ ਹੋਇਆ ਪੰਨੀ ਵਾਲਾ ਫੱਤਾ ਪਹੁੰਚੇਗਾ। ਸਾਰਿਆਂ ਨੂੰ ਵੱਡੇ ਕਾਫਲੇ ਬਣਾ ਕੇ ਨਾਲ ਚੱਲਣ ਦੀ ਅਪੀਲ ਕਰਦੇ ਹਾਂ ਅਤੇ ਵੱਧ ਤੋਂ ਵੱਧ ਆਪਣੇ ਟਰੈਕਟਰਾਂ ਤੇ, ਕਾਰਾਂ ਤੇ, ਜੀਪਾਂ ਤੇ, ਮੋਟਰਸਾਈਕਲਾਂ ਤੇ ਝੰਡੇ ਲਾ ਕੇ ਇਸ ਵਿਸ਼ਾਲ ਰੋਡ ਮਾਰਚ ਦੇ ਵਿੱਚ ਸ਼ਾਮਲ ਹੋਵੋ। ਇੱਕ ਸਭ ਤੋਂ ਜ਼ਰੂਰੀ ਬੇਨਤੀ, ਗਰਮੀ ਬਹੁਤ ਹੈ ਵੀਰੋ, ਪਰ ਤੁਸੀਂ ਜੁਝਾਰੂ ਯੋਧੇ ਹੋ, ਗਰਮੀ ਦੀ ਨਾ ਪਰਵਾਹ ਕਰਦੇ ਹੋਏ ਪਿੱਛੇ ਵੀ ਮਾਨਸਾ ਵਾਲਾ ਐਡਾ ਵੱਡਾ ਜੋ ਰੋਡ ਸ਼ੋਅ ਕੱਢਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਿਧਾਣਾ ਨੇ ਜੋ ਉਸ ਰੋਡ ਸ਼ੋਅ ਦੀ ਅਗਵਾਈ ਕੀਤੀ, ਉਹ ਬੜਾ ਹੀ ਵਧੀਆ ਅਤੇ ਬੜਾ ਹੀ ਸਕਸੈਸਫੁਲ ਹੋਇਆ। ਇਸ ਰੋਡ ਸ਼ੋਅ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਭਰਾ ਜੀ, ਬੀਬੀ ਖਾਲੜਾ ਜੀ, ਲੱਖਾ ਸਿੰਘ ਸਿਧਾਣਾ ਜੀ ਇਸ ਰੋਡ ਸ਼ੋਅ ਦੇ ਵਿੱਚ ਇਸ ਰੋਡ ਸ਼ੋਅ ਦੀ ਅਗਵਾਈ ਕਰਨਗੇ। ਤੁਸੀਂ ਸਾਰਿਆਂ ਨੇ ਹੁਮ ਹੁਮਾ ਕੇ ਉੱਥੇ ਪਹੁੰਚਣਾ। ਸਭ ਤੋਂ ਇੱਕ ਜ਼ਰੂਰੀ ਬੇਨਤੀ, ਸਾਰਿਆਂ ਨੇ ਪ੍ਰਸ਼ਾਦਾ ਪਾਣੀ ਸਵੇਰੇ ਆਪਣੇ ਘਰੋਂ ਛਕ ਕੇ ਆਉਣਾ, ਕਿਉਂਕਿ ਗਰਮੀ ਬਹੁਤ ਹੈ। ਜਦੋਂ ਵੈਸੇ ਤੇ ਵੱਖ-ਵੱਖ ਥਾਵਾਂ ਤੇ ਪਾਣੀਆਂ ਦਾ, ਛਬੀਲਾਂ ਦਾ, ਚਾਹ ਦਾ, ਲੰਗਰਾਂ ਦਾ ਪ੍ਰਬੰਧ ਕੀਤਾ ਵੀ ਜਾਏਗਾ, ਪਰ ਫਿਰ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰਸ਼ਾਦਾ ਪਾਣੀ ਆਪਣੇ ਘਰੋਂ ਛਕ ਕੇ ਠੀਕ ਸਵੇਰੇ 8:30 ਵਜੇ ਦਾਣਾ ਅਨਾਜ ਮੰਡੀ ਭੁੱਚੋ ਵਿੱਚ ਪਹੁੰਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਬੇਨਤੀ ਕਰਦਾ ਅਖੀਰ ਦੇ ਵਿੱਚ, ਪੰਥ ਦੀ ਨੇਰੀ ਝੁੱਲ ਚੁੱਕੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਠਿੰਡੇ ਦੀ ਪੂਰੀ ਇਸ ਟਾਈਮ ਚੜ੍ਹਦੀ ਕਲਾ ਹੈ। ਬਾਈ ਲੱਖਾ ਸਿੰਘ ਸਿਧਾਣੇ ਦੀ ਪੂਰੀ ਫੁੱਲ ਹਵਾ ਹੈ। ਹੁਣ ਮਤਲਬ ਕਿ ਦਿਨ ਥੋੜ੍ਹੇ ਰਹਿ ਚੁੱਕੇ ਆ। ਹੁਣ ਸਾਰੇ ਜਿੰਨੇ ਵੀ ਮਤਲਬ ਕਿ ਨੌਜਵਾਨ ਨੇ, ਤੁਸੀਂ ਬਾਈ ਲੱਖਾ ਸਿੰਘ ਸਿਧਾਣਾ ਦੀ ਆਵਾਜ਼ ਬਣਨਾ ਹੈ। ਤਕਰੀਬਨ ਲੱਖਾ ਬਾਈ ਸਾਰੇ ਪਿੰਡਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਚੁੱਕੇ ਨੇ। ਜੇ ਕਿਤੇ ਰਹਿ ਵੀ ਗਿਆਗਾ, ਤੁਸੀਂ ਜਿੰਨੇ ਨੌਜਵਾਨ ਹੋ, ਹਰੇਕ ਨੌਜਵਾਨ ਲੱਖਾ ਸਿੰਘ ਸਿਧਾਣਾ ਬਣ ਕੇ, ਲੱਖਾ ਸਿੰਘ ਸਿਧਾਣੇ ਦੀ ਆਵਾਜ਼ ਬਣ ਕੇ ਆਪਾਂ ਸਾਰਿਆਂ ਨੂੰ ਦੱਸੀਏ, ਸਾਡਾ ਚੋਣ ਨਿਸ਼ਾਨ ਹੈ ਬਾਲਟੀ। ਬਾਈ ਲੱਖਾ ਸਿੰਘ ਸਿਧਾਣੇ ਨੂੰ ਚੋਣ ਬਾਲਟੀ ਤੇ ਮੋਹਰਾਂ ਲਾ ਕੇ ਆਪਾਂ ਐਮਪੀ ਬਣਾਈਏ, ਜਿਤਾਈਏ, ਤਾਂ ਜੋ ਬਾਈ ਲੱਖਾ ਸਿੰਘ ਸਿਧਾਣਾ ਉੱਥੇ ਜਾ ਕੇ ਆਪਣੇ ਪੰਜਾਬ ਦੀ, ਪੰਜਾਬ ਦੇ ਮੁੱਦਿਆਂ ਦੀ, ਨੌਜਵਾਨਾਂ ਦੀ ਗੱਲ ਕਰ ਸਕੇ। ਅਖੀਰ ਦੇ ਵਿੱਚ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।